ਗੁਰਦਾਸਪੁਰ ਦੇ ਪਿੰਡ ਬਲਗਨ ਦਾ ਰਹਿਣ ਵਾਲਾ ਇੱਕ ਆਰਮੀ ਜਵਾਨ ਹਵਲਦਾਰ ਹਰਦੀਪ ਸਿੰਘ ਕੁਝ ਦਿਨ ਪਹਿਲਾਂ ਸੜਕ ਹਾਦਸੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਦੀ ਕੱਲ੍ਹ ਇਲਾਜ ਦੇ ਦੌਰਾਨ ਮੌਤ ਹੋ ਗਈ। ਹਰਦੀਪ ਸਿੰਘ ਦਾ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਮ੍ਰਿਤਕ ਦੇ ਭਾਈ ਕੁਲਦੀਪ ਸਿੰਘ ਨੇ ਦੱਸਿਆ ਕਿ ਉਸ ਦਾ ਭਾਈ ਹਰਦੀਪ ਸਿੰਘ ਘਰ ਵਿੱਚ ਛੁੱਟੀ ਕੱਟਣ ਆਇਆ ਹੋਇਆ ਸੀ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਲਈ ਗਿਆ ਸੀ, ਜਿਸ ਦਾ ਉੱਥੇ ਐਕਸੀਡੈਂਟ ਹੋ ਗਿਆ ਅਤੇ ਹਸਪਤਾਲ ਵਿੱਚ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਭਾਜੀ, ਮੇਰਾ ਛੋਟਾ ਭਰਾ ਹਰਦੀਪ ਸਿੰਘ ਹੈ, ਮੈਂ ਉਹਦਾ ਵੱਡਾ ਭਰਾ ਵਾਂ ਕੁਲਦੀਪ ਸਿੰਘ। ਇਹਨਾਂ ਦੀ ਡੈਥ ਗਏ ਸੀਗੇ ਅਨੰਦਪੁਰ ਸਾਹਿਬ ਮੱਥਾ ਟੇਕਣ ਤੇ ਸਵੇਰ ਦੇ ਟਾਈਮ ਆਉਂਦੇ ਸਮੇਂ ਸਪੀਡ ਬ੍ਰੇਕਰ ਨਾਲ ਗੱਡੀ ਯਾਨੀ ਕਿ ਓਵਰ ਸਪੀਡ ਹੋ ਕੇ ਤੇ ਟਰੱਕ ਦੇ ਨਾਲ ਟਕਰਾ ਗਈ ਸੀ, ਉਹਦੇ ਕਰਕੇ ਉਹਨਾਂ ਦੀ ਡੈਥ ਹੋ ਗਈ। ਪਹਿਲੇ ਤੇ ਕਮਾਂਡ ਹਸਪੀਟਲ ਤੇ ਥੋੜ੍ਹੇ ਦਿਨ ਲੱਗੇ ਲੱਗੇ ਸੀਗੇ, ਉਸਕੇ ਬਾਅਦ ਡੈਥ ਹੋ ਗਈ। ਜੋ ਵੀ ਕਾਰਵਾਈ ਹੈ, ਸਰਕਾਰੀ ਕਾਰਵਾਈ ਹੈ, ਜੋ ਬਣਨੀ ਚਾਹੀਏ, ਪੈਨਸ਼ਨ ਲੱਗਣੀ ਚਾਹੀਏ, ਜੋ ਹੱਕ ਬਣਦਾ ਹੈ ਘਰ ਵਾਲੋਂ ਕਾ, ਉਹ ਹੋਣਾ ਚਾਹੀਏ।
ਅ, ਸਾਡੀ ਯੂਨਿਟ ਸੁ- ਮੈਂ ਸੂਬੇਦਾਰ ਅਮਰਜੀਤ ਸਿੰਘ, ਸੜਸਠ ਇੰਜੀਨੀਅਰ ਪੀਐਮਐਸ ਯੂਨਿਟ ਹੈ ਸਾਡੀ ਔਰ ਲੈਸ ਹੌਲਦਾਰ ਹਰਦੀਪ ਸਿੰਘ ਹੈ, ਜੋ ਕਿ ਇਹਨਾਂ ਦਾ ਡਰਾਈਵਰ ਟ੍ਰੇਡ ਹੈ। ਔਰ ਸਾਡੀ ਯੂਨਿਟ ਵਿੱਚ ਜਿੰਨਾ ਇਹਨਾਂ ਦੀ ਬਹੁਤ ਤਾਰੀਫ ਹੈ ਕਿ ਜੋ ਵੀ ਮੰਦਭਾਗੀ ਜਿਹੜਾ ਐਕਸੀਡੈਂਟ ਹੋਇਆ ਹੈ, ਉਹਦੇ ਨਾਲ ਸਾਨੂੰ ਬੜਾ ਦੁੱਖ ਹੈ ਕਿ ਇਹਨਾਂ ਦਾ ਜੋ ਵੀ ਐਕਸਪੀਰੀਅੰਸ ਹੈ ਬਹੁਤ ਵਧੀਆ, ਬਹੁਤ ਵਧੀਆ ਸੈਨਿਕ ਹੀ ਸਾਡੀ ਯੂਨਿਟ ਦੇ ਤੇ ਸਾਰਿਆਂ ਨੂੰ ਬੜਾ ਗਮ ਹੈ ਸਾਡੀ ਯੂਨਿਟ ਨੂੰ, ਸਾਡੇ ਸੀਓ ਸਾਹਿਬ ਨੂੰ, ਸਾਡੇ ਸੂਬੇਦਾਰ ਮੇਜਰ ਐਸ ਸਾਹਿਬ ਨੂੰ। ਜੋ ਵੀ ਆ ਮੰਦਭਾਗੀ ਮਤਲਬ ਜੋ ਐਕਸੀਡੈਂਟ ਹੋਇਆ, ਸਾਨੂੰ ਪਰਿਵਾਰ ਦੇ ਵਿੱਚ ਸਾਡੇ ਨਾਲ ਡਿਊਟੀ ਕੀਤੀ ਹੋਈ ਆ, ਉਹਨਾਂ ਦੇ ਨਾਲ ਬੜਾ ਹੱਸਦਾ ਖੇਡਦਾ, ਜੋ ਵੀ ਅੱਜ ਤੱਕ ਕੋਈ ਵੀ ਚੀਜ਼ ਦੀ ਉਹਨਾਂ ਨੇ ਅ, ਕੋਈ ਕਿਸੇ ਨੂੰ ਕਮੀ ਨਹੀਂ ਆਉਣ ਦਿੱਤੀ। ਬਹੁਤ ਹੀ ਵਧੀਆ ਉਹਨਾਂ ਨੇ ਡਿਊਟੀ ਕੀਤੀ ਆ ਔਰ ਉਹਨਾਂ ਦੇ ਪਰਿਵਾਰ ਦੇ ਨਾਲ ਸਾਡੀ ਯੂਨਿਟ ਸੜਸਠ ਇੰਜੀਨੀਅਰ ਹਰਦਮ ਨਾਲ ਖੜੀ ਰਹੇਗੀ।